ਸਤਿਨਾਮ ਵਾਹਿਗੁਰੂ, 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 ਨਾਮ ਵਾਹਿਗੁਰੂ, ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਖਾੜਾ ਨਹਿਰ ਤੋਂ ਅ, ਜੋ ਬਾਬਾ ਨੰਦ ਸਿੰਘ ਜੀ ਬਰਸੀ ਸਮਾਪਤ ਹੋਈ ਅਠਾਈ ਨੂੰ ਔਰ ਉਨੱਤੀ ਨੂੰ ਇੱਥੇ ਨਹਿਰ ਅਖਾੜਾ ਪੁਲ ਤੇ ਸਮਾਗਮ ਹੁੰਦੇ ਨੇ ਬਾਬਾ ਜੀ ਦੀ ਯਾਦ ਵਿੱਚ। ਸੋ ਬਾਬਾ ਰੱਬ ਜੀ ਇੱਥੇ ਸੇਵਾ ਕਰਦੇ ਸਨ, ਜਿਨ੍ਹਾਂ ਤੇ ਕਿਰਪਾ ਹੋਈ ਸੀ ਬਾਬਾ ਨੰਦ ਸਿੰਘ ਜੀ ਦੀ, ਉਹ ਹਰ ਸਾਲ ਸੇਵਾ ਲੈ ਲੈਂਦੇ ਨੇ। ਸੋ ਰ- ਬਾਬਾ ਰੱਬ ਜੀ ਵੀ ਸਾਡੇ ਵਿਚਕਾਰ ਵੈਸੇ ਨਹੀਂ ਹਨ, ਪਰ ਹਾਜ਼ਰ ਨਾਜ਼ਰ ਮਹਾਂਪੁਰਸ਼ ਜਿਨ੍ਹਾਂ ਤੋਂ ਬਾਬਾ ਜੀ ਨੇ ਸੇਵਾ ਲਈ। ਸੋ ਅੱਜ ਸਮਾਪਤੀ ਹੋਈ ਹੈ। ਸੋ ਮਹਾ ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਨਿੱਜੀ ਸਥਾਨਾਂ ਵੱਲ ਜਾਂਦੇ ਹੋਏ, ਸੋ ਸੰਗਤਾਂ ਸਵਾਗਤ ਕਰਦੀਆਂ, ਫੁੱਲਾਂ ਦੀ ਵਰਖਾ ਕਰਦੇ ਹੋਏ।
ਸੋ ਮਾਘ ਦੇ ਮਹੀਨੇ ਵੀ ਤੁਸੀਂ ਦੇਖਦੇ ਹੋ, ਪੂਰਾ ਮਹੀਨਾ ਇੱਥੇ ਸਮਾਗਮ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।